ਸੋਹਣੇ ਸੁਨੱਖੇ ਮੁੰਡੇ ਦੀ ਫਰਾਂਸ ਦੇ ਵਿੱਚ ਦਰਦਨਾਕ ਮੌਤ ਹੋ ਗਈ। ਜੀ ਹਾਂ, ਸਤਾਰਾਂ ਸਾਲ ਪਹਿਲਾਂ ਹੁਸ਼ਿਆਰਪੁਰ ਵਾਸੀ ਕਮਲਜੀਤ ਫਰਾਂਸ ਦੇ ਵਿੱਚ ਗਿਆ ਸੀ ਰੋਜ਼ੀ ਰੋਟੀ ਕਮਾਉਣ ਦੇ ਲਈ ਤੇ ਉੱਥੇ ਕੰਮ ਕਰਦਿਆਂ ਅਚਾਨਕ ਹੀ ਉਸ ਦਾ ਪੈਰ ਫਿਸਲ ਜਾਂਦਾ ਹੈ, ਪੰਜਵੀਂ ਮੰਜ਼ਲ ਤੋਂ ਉਹ ਹੇਠਾਂ ਡਿੱਗ ਜਾਂਦਾ ਹੈ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਜੀ ਹਾਂ, ਜਿੱਥੇ ਉਸ ਦੀ ਮੌਤ ਹੁੰਦੀ ਹੈ ਉੱਥੋਂ ਹੀ ਇੱਕ ਵੀਡੀਓ ਵੀ ਬਣਾ ਕੇ ਉਹ ਸੋਸ਼ਲ ਮੀਡੀਆ ਤੇ ਪੋਸਟ ਕਰਦਾ ਹੈ ਕਿ ਦੱਸਦਾ ਹੈ ਕਿ ਫਰਾਂਸ ਦੇ ਵਿੱਚ ਕੰਮ ਕਰਨਾ ਕਿੰਨਾ ਔਖਾ ਹੈ। ਤਾਂ ਉਸੇ ਜਗ੍ਹਾ ਤੇ ਜਿੱਥੋਂ ਦੀ ਵੀਡੀਓ ਉਹਨੇ ਬਣਾ ਕੇ ਪਾਈ ਸੀ, ਉਸੇ ਥਾਂ ਤੇ ਉਸ ਦੀ ਦਰਦਨਾਕ ਮੌਤ ਹੋਈ ਹੈ। ਹੁਸ਼ਿਆਰਪੁਰ ਦਸੂਹਾ ਦੇ ਪਿੰਡ ਟੇਕਰੀਆਣਾ ਦੇ ਸੈਂਤੀ ਸਾਲਾ ਨੌਜਵਾਨ ਕਮਲਜੀਤ ਸਿੰਘ ਦੀ ਫਰਾਂਸ ਦੇ ਵਿੱਚ ਮੌਤ ਹੋ ਜਾਣ ਦੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਜਾਣਕਾਰੀ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਕਮਲਜੀਤ ਪਿਛਲੇ ਸਤਾਰਾਂ ਸਾਲਾਂ ਤੋਂ ਫਰਾਂਸ ਦੇ ਸ਼ਹਿਰ ਸਲਾਂਚਸ ਦੇ ਵਿੱਚ ਰਹਿੰਦਾ ਸੀ ਅਤੇ ਉੱਥੇ ਉਸਾਰੀ ਦਾ ਕੰਮ ਕਰਦਾ ਸੀ। ਵਧੇਰੇ ਜਾਣਕਾਰੀ ਜੋ ਹੈ ਇਸ ਦੇ ਵਿੱਚ ਦਿੰਦਿਆਂ ਕਮਲਜੀਤ ਦੀ ਮਾਤਾ ਸੁਰਿੰਦਰ ਕੌਰ ਨੇ ਇਸ ਮੁਤਲਕ ਦੱਸਿਆ ਕਿ ਸਤਾਰਾਂ ਸਾਲ ਪਹਿਲਾਂ ਫਰਾਂਸ ਗਿਆ ਸੀ ਸਾਡਾ ਪੁੱਤ ਅਤੇ ਕੁਝ ਦਿਨ ਪਹਿਲਾਂ ਹੀ ਸਾਡੀ ਫੋਨ ਉੱਤੇ ਗੱਲਬਾਤ ਵੀ ਹੋਈ ਸੀ। ਕਮਲਜੀਤ ਨੇ ਮੈਨੂੰ ਕਿਹਾ ਸੀ ਕਿ ਮੰਮੀ, ਮੈਂ ਜਲਦੀ ਹੀ ਪਿੰਡ ਵਾਪਸ ਆ ਜਾਵਾਂਗਾ। ਹਾਲਾਂਕਿ ਇਹ ਆਖਰੀ ਬੋਲ ਜੋ ਮਾਂ ਨੂੰ ਯਾਦ ਆ ਕਿ ਕਿਸ ਤਰੀਕੇ ਨਾਲ ਪੁੱਤ ਨੇ ਕਿਹਾ ਸੀ ਕਿ ਮੈਂ ਛੇਤੀ ਹੀ ਪਿੰਡ ਆਵਾਂਗਾ, ਲੇਕਿਨ ਕਿਸ ਨੂੰ ਪਤਾ ਸੀ ਕਿ ਐਡਾ ਵੱਡਾ ਹਾਦਸਾ ਜੋ ਹੈ ਉਹ ਵਾਪਰ ਜਾਵੇਗਾ ਤੇ ਉਹਨਾਂ ਦਾ ਪੁੱਤ ਵਾਪਸ ਕਦੇ ਵੀ ਨਹੀਂ ਆਵੇਗਾ। ਤਾਂ ਤੁਹਾਨੂੰ ਦੱਸ ਦਈਏ, ਕਮਲਜੀਤ ਜੋ ਨੇ ਉਹਨਾਂ ਦੱਸਿਆ ਹੈ ਕਿ ਉਹਨਾਂ ਦੇ ਨਾਲ ਜੋ ਕੰਮ ਕਰਦੇ ਨੇ ਉਹਨਾਂ ਵਿਅਕਤੀ ਦੇ ਵੱਲੋਂ ਕਾਲ ਕਰਕੇ ਜਾਣਕਾਰੀ ਪਰਿਵਾਰਕ ਮੈਂਬਰਾਂ ਨੂੰ ਦਿੱਤੀ ਗਈ ਤੇ ਨਾਲ ਹੀ ਪਰਿਵਾਰ ਨੇ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਪੁੱਤਰ ਦੀ ਮ੍ਰਿਤਕ ਦੇਹ ਨੂੰ ਜਲਦੀ ਤੋਂ ਜਲਦੀ ਭਾਰਤ ਲਿਆਉਣ ਦੇ ਵਿੱਚ ਮਦਦ ਕੀਤੀ ਜਾਵੇ ਤਾਂ ਜੋ ਕਮਲਜੀਤ ਦਾ ਅੰਤਿਮ ਸੰਸਕਾਰ ਕੀਤਾ ਜਾ ਸਕੇ। ਤਾਂ ਅਜਿਹੀਆਂ ਜੇਕਰ ਦੇਖਿਆ ਜਾਵੇ ਤਾਂ ਹਮੇਸ਼ਾ ਹੀ ਖਬਰਾਂ ਸਾਹਮਣੇ ਆਉਂਦੀਆਂ ਨੇ ਕਿ ਜਦੋਂ ਪੰਜਾਬ ਦੇ ਵਿੱਚੋਂ ਜਾਂ ਭਾਰਤ ਦੇ ਵਿੱਚੋਂ ਨੌਜਵਾਨ ਜਿਹੜੇ ਨੇ ਉਹ ਵਿਦੇਸ਼ਾਂ ਦੇ ਵੱਲ ਰੁਖ ਕਰਦੇ ਨੇ ਸਟੱਡੀ ਬੇਸਿਸ ਤੇ ਜਾਂ ਫਿਰ ਜੌਬ ਕਰਨ ਦੇ ਲਈ, ਤਾਂ ਜੋ ਚੰਗਾ ਭਵਿੱਖ ਜੋ ਆ ਆਪਣਾ ਬਣਾ ਸਕਣ ਤੇ ਮਾਪਿਆਂ ਦੀ ਜ਼ਿੰਦਗੀ ਵੀ ਜੋ ਆ ਉਹ ਸੁਧਾਰ ਸਕਣ। ਪਰ ਅਜਿਹੇ ਦੇ ਵਿਚਕਾਰ ਕਈ ਖਬਰਾਂ ਸਾਹਮਣੇ ਆਉਂਦੀਆਂ ਨੇ ਜਦੋਂ ਮਾਪੇ ਵਿਦੇਸ਼ਾਂ ਦੇ ਵਿੱਚ ਮਾਪੇ ਜਿਹੜੇ ਨੇ ਉਹ ਪੈਸੇ ਇਕੱਠੇ ਕਰਕੇ ਜੋ ਆ ਲੋਨ ਲੈ ਕੇ, ਜ਼ਮੀਨ ਵੇਚ ਕੇ ਆਪਣੇ ਪੁੱਤ ਨੂੰ ਵਿਦੇਸ਼ ਦੇ ਵਿੱਚ ਭੇਜ ਦਿੰਦੇ ਨੇ। ਉਸ ਤੋਂ ਬਾਅਦ ਉੱਥੇ ਜਾ ਕੇ ਮੌਤ ਦੀ ਖਬਰ ਜਦੋਂ ਸਾਹਮਣੇ ਆਉਂਦੀ ਹੈ ਤਾਂ ਫਿਰ ਮਾਪਿਆਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ, ਕਿਉਂਕਿ ਇੱਕ ਤਾਂ ਉਹਨਾਂ ਦਾ ਪੁੱਤ ਉਹਨਾਂ ਤੋਂ ਦੂਰ ਰਹਿ ਰਿਹਾ, ਦੂਜੇ ਪਾਸੇ ਜਦੋਂ ਉਹਨਾਂ ਦੀ ਮੌਤ ਹੋ ਜਾਂਦੀ ਹੈ ਤਾਂ ਫਿਰ ਜੋ ਡੈੱਡ ਬੋਡੀ ਹੈ ਉਸ ਨੂੰ ਪੰਜਾਬ ਲਿਆਉਣ ਦੀ ਜੋ ਹੈ ਲਗਾਤਾਰ ਉਹਨਾਂ ਦੇ ਵੱਲੋਂ ਅਪੀਲ ਕੀਤੀ ਜਾਂਦੀ ਹੈ। ਮੁਸ਼ੱਕਤ ਕਰਨੀ ਪੈਂਦੀ ਹੈ ਕਿ ਸਾਡੇ ਪੁੱਤ ਨੂੰ ਆਖਰੀ ਵਾਰ ਸਾਨੂੰ ਦੇਖਣ ਦਾ ਮੌਕਾ ਦਿੱਤਾ ਜਾਵੇ। ਪੰਜਾਬ ਸਰਕਾਰ, ਕੇਂਦਰ ਸਰਕਾਰ ਤੋਂ ਲਗਾਤਾਰ ਉਹਨਾਂ ਦੇ ਵੱਲੋਂ ਮੰਗ ਕੀਤੀ ਜਾਂਦੀ ਹੈ। ਤਾਂ ਅਜਿਹੀ ਖਬਰ ਇੱਕ ਸਾਹਮਣੇ ਆਈ ਹੈ ਫਰਾਂਸ ਤੋਂ, ਜਿੱਥੇ ਕਿ ਨੌਜਵਾਨ ਕੰਮ ਕਰਦਾ ਸੀਗਾ, ਉਸਾਰੀ ਦਾ ਕੰਮ ਕਰਦਾ ਸੀ ਤੇ ਇੱਕ ਦਿਨ ਪਹਿਲਾਂ ਹੀ ਦੱਸਿਆ ਜਾ ਰਿਹਾ ਕਿ ਸੋਸ਼ਲ ਮੀਡੀਆ ਤੇ ਉਸਨੇ ਵੀਡੀਓ ਬਣਾ ਕੇ ਜੋ ਆ ਪੋਸਟ ਕੀਤੀ ਸੀ, ਦੱਸ ਰਿਹਾ ਸੀ ਕਿ ਕੰਮ ਕਰਨਾ ਬਾਹਰ ਯਾਨੀ ਵਿਦੇਸ਼ਾਂ ਦੇ ਵਿੱਚ ਬਹੁਤ ਜ਼ਿਆਦਾ ਔਖਾ ਹੈ। ਅਜਿਹੇ ਦੇ ਵਿਚਕਾਰ ਜਦੋਂ ਵੀਡੀਓ ਪੋਸਟ ਕਰਦਾ, ਉਸ ਤੋਂ ਕੁਝ ਦਿਨਾਂ ਬਾਅਦ ਹੀ ਉਸ ਦੀ ਮੌਤ ਉਸੇ ਥਾਂ ਤੇ ਹੁੰਦੀ ਹੈ ਜਿੱਥੋਂ ਵੀਡੀਓ ਬਣਾ ਕੇ ਪੋਸਟ ਕਰਦਾ। ਹਾਲਾਂਕਿ ਜਦੋਂ ਪਰਿਵਾਰਕ ਮੈਂਬਰਾਂ ਨੂੰ ਉਸ ਦੇ ਦੋਸਤਾਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਉਹਨਾਂ ਦੇ ਪੁੱਤ ਦੀ ਮੌਤ ਹੋ ਗਈ ਹੈ, ਤਾਂ ਘਰ ਦਾ ਜੋ ਪਰਿਵਾਰਕ ਮੈਂਬਰ ਨੇ ਉਹਨਾਂ ਦੀ ਹਾਲਤ ਕਿਹੋ ਜਿਹੀ ਹੋਵੇਗੀ, ਇਸ ਦਾ ਅੰਦੇਸ਼ਾ ਤੁਸੀਂ ਲਗਾ ਹੀ ਸਕਦੇ ਹੋ। ਤਾਂ ਹੁਣ ਮਾਪਿਆਂ ਦੇ ਵੱਲੋਂ ਇਹੀ ਅਪੀਲ ਕੀਤੀ ਜਾ ਰਹੀ ਹੈ, ਇਹੀ ਮੰਗ ਕੀਤੀ ਜਾ ਰਹੀ ਹੈ ਕੇਂਦਰ ਸਰਕਾਰ ਤੇ ਨਾਲ ਹੀ ਪੰਜਾਬ ਸਰਕਾਰ ਤੋਂ ਕਿ ਉਹਨਾਂ ਦੇ ਪੁੱਤ ਦੀ ਜੋ ਮ੍ਰਿਤਕ ਦੇਹ ਆ ਉਸ ਨੂੰ ਪੰਜਾਬ ਦੇ ਵਿੱਚ ਲਿਆਉਣ ਦੇ ਵਿੱਚ ਉਹਨਾਂ ਦੀ ਮਦਦ ਕੀਤੀ ਜਾਵੇ।